ਹਾਂਜੀ ਸਰ, ਕੀ ਨਾਮ ਹੈ?
ਕ੍ਰਿਸ਼ਨ ਲਾਲ ਆਹੂਜਾ ਹੁੰਦਾ ਅੰਦੋਲਨਕਾਰੀ।
ਹਾਂਜੀ, ਉੱਧਰ ਸਾਹਿਬ, ਕਿੱਦਾਂ ਕਿ ਲੱਗਦਾ ਜੀ ਜਿੱਥੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪ੍ਰੈਸ਼ਰ ਪੱਪੀ ਜੀ ਲੁਧਿਆਣੇ ਤੋਂ ਲੋਕ ਸਭਾ ਦੀ ਸੀਟ ਲੜ ਰਹੇ ਨੇ, ਜਿੱਥੇ ਕਿ ਤਕਰੀਬਨ ਅੱਜ ਉਹਨਾਂ ਦੇ ਸਵਾਗਤ ਲਈ ਤੁਸੀਂ ਵੀ ਖੜੇ ਸੀਗੇ, ਜਿੱਥੇ ਰੋਡ ਸ਼ੋਅ ਕੱਢਿਆ ਜਾ ਰਿਹਾ ਵਾ, ਕੀ ਕਹਿਣਾ ਚਾਹੁੰਦੇ ਜੀ?
ਬਹੁਤ ਵਧੀਆ ਰਿਸਪੌਂਸ ਦੇ ਰਹੇ ਲੋਕ। ਲੋਕ ਜਿਹੜੇ ਹੈ, ਲੋਕਾਂ ਦੇ ਕੋਲ ਇੱਕੋ ਹੀ ਚੁਆਇਸ ਹੈ, ਆਮ ਆਦਮੀ ਪਾਰਟੀ ਤੇ ਚੋਣ ਨਿਸ਼ਾਨ ਝਾੜੂ ਤੇ ਸੀਐਮ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ। ਪੰਜਾਬ ਦੇ ਲੋਕ ਇਸ ਤਰ੍ਹਾਂ ਦੀ ਜਿਹੜੀ ਸਰਕਾਰ ਨੇ, ਨਿਵੇਕਲੀ ਸਰਕਾਰ ਆਈ ਹੈ ਪਿਛਲੇ 75 ਸਾਲਾਂ ਤੋਂ ਆਮ ਆਦਮੀ ਪਾਰਟੀ ਦੀ, ਇਹਨਾਂ ਨੇ ਲੋਕਾਂ ਦੀਆਂ ਤਕਲੀਫਾਂ ਨੂੰ ਬੜੇ ਚੰਗੇ ਤਰੀਕੇ ਦੇ ਨਾਲ ਦੂਰ ਕੀਤਾ ਔਰ ਲੋਕਾਂ ਨੂੰ 300 ਯੂਨਿਟ ਪਰ ਮਹੀਨਾ ਬਿਜਲੀ ਜਿਹੜੀ ਹੈ ਉਹ ਫ੍ਰੀ ਦਿੱਤੀ ਹੈ ਔਰ ਮੈਡੀਕਲ ਦੇ ਵਿੱਚ ਬਹੁਤ ਸੁਵਿਧਾ ਦਿੱਤੀਆਂ ਨੇ। ਬਹੁਤ ਸਾਰੇ ਐਸੇ ਇਲਾਕੇ ਨੇ ਜਿੱਥੇ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਨੇ ਔਰ ਇਸ ਤੋਂ ਬਾਅਦ ਜਿਹੜੇ 42 ਸਮੱਸਿਆਵਾਂ ਦੇ ਏਜੰਟ, ਤੁਸੀਂ 1076 ਤੇ ਫੋਨ ਕਰੋ, ਕੋਈ ਪ੍ਰੋਬਲਮ ਹੈਗੀ ਹੈ, ਤੁਹਾਨੂੰ ਕੋਈ ਰਿਕਾਰਡ ਲੈਣਾ, ਕੋਈ ਕਾਰਪੋਰੇਸ਼ਨ ਦਾ ਰਿਕਾਰਡ ਲੈਣਾ ਹੋਵੇ ਤੇ ਉਹ ਤੁਹਾਡੇ ਘਰ ਆਉਣਗੇ ਔਰ ਉਹ ਸੇਵਾ ਜਿਹੜੀ ਹੈਗੀ ਹੈ ਉਹ ਬੜੀ ਸ਼ਾਨਦਾਰ ਤਰੀਕੇ ਦੇ ਨਾਲ ਕਰ ਰਹੇ ਨੇ। ਹੁਣ ਆ ਗਿਆ ਲੋਕ ਸਭਾ ਦੇ ਇਲੈਕਸ਼ਨਾਂ ਦੀ ਗੱਲ। ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ ਪੰਜਾਬ ਦੇ ਵਿੱਚ 13 ਸੀਟਾਂ ਨੇ, 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਜਿੱਤਣ ਜਾ ਰਹੀ ਹੈ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ, ਕਿਉਂਕਿ ਭਗਵੰਤ ਮਾਨ ਜੀ ਨੌਜਵਾਨ ਸਾਡੇ ਲੀਡਰ ਹੈ। ਤੁਸੀਂ ਵੀ ਜਾਣਦੇ ਹੋ, ਸਾਰੀ ਪਬਲਿਕ ਜਾਣਦੀ ਹੈ ਕਿ ਉਹਨਾਂ ਨੇ ਬੜੀਆਂ ਮਿਹਨਤਾਂ ਕੀਤੀਆਂ ਨੇ। ਇੱਕ ਦਿਨ ਦੇ ਵਿੱਚ 8-8 ਰੋਡ ਸ਼ੋਅ ਕਰਕੇ ਉਹਨਾਂ ਨੇ ਲੋਕਾਂ ਨੂੰ ਜਗਾਇਆ ਔਰ ਤੁਸੀਂ ਦੇਖ ਲਿਓ ਕਿ 1 ਜੂਨ ਨੂੰ ਪੰਜਾਬ ਦੇ ਵਿੱਚ ਪੂਰੇ ਦੇਸ਼ ਨਾਲੋਂ ਵੱਧ ਲੋਕ ਵੋਟ ਪਾਉਣ ਨਿਕਲਣਗੇ ਘਰੋਂ ਔਰ ਆਮ ਆਦਮੀ ਪਾਰਟੀ ਨੂੰ ਵੋਟ ਜਿਹੜੀ ਹੈਗੀ ਆ ਉਹ ਵੱਧ ਤੋਂ ਵੱਧ ਲੋਕ ਜਿਹੜੇ ਹੈ ਵੋਟ ਦੇਣਗੇ। ਅੱਜ ਸੰਗਰੂਰ ਦੇ ਵਿੱਚ ਸ਼੍ਰੀ ਭਗਵੰਤ ਮਾਨ ਜੀ ਸਾਡੇ ਸੀਐਮ ਸਾਹਿਬ, ਉਹਨਾਂ ਨੇ ਜਿਹੜਾ 1000 ਰੁਪਏ ਦਾ ਵਾਅਦਾ ਕੀਤਾ ਸੀ 2022 ਵਿਧਾਨ ਸਭਾ ਦੇ ਇਲੈਕਸ਼ਨ ਦੇ ਵਿੱਚ, ਉਹਨੂੰ ਵੀ ਪੂਰਾ ਕਰਨ ਜਾ ਰਹੇ। ਉਹਦੀ ਜਗ੍ਹਾ ਤੇ 1100 ਰੁਪਏ ਦਾ ਐਲਾਨ ਕਰ ਦਿੱਤਾ ਗਿਆ। ਠੀਕ ਹੈ, 1100 ਰੁਪਇਆ ਹਰ ਔਰਤ ਦੇ ਖਾਤੇ ਦੇ ਵਿੱਚ ਪਾਇਆ ਜਾਏਗਾ, 18 ਸਾਲ ਤੋਂ ਲੈ ਕੇ ਉੱਪਰ 65 ਸਾਲ 70 ਸਾਲ ਤੱਕ ਜਿਹੜੀ ਵੀ ਮੇਰੀ ਬੀਬੀ ਭੈਣ ਹੈ ਜਾਂ ਬੇਟੀਆਂ, ਉਹਨਾਂ ਦੇ ਖਾਤੇ ਦੇ ਪੈਸੇ ਜਾਣਗੇ। 15 ਜੂਨ ਤੱਕ ਸਾਰੇ ਦੇ ਸਾਰੇ ਅਕਾਊਂਟਾਂ ਦੇ ਵਿੱਚ ਉਹ ਪੈਸੇ ਆਉਣਗੇ। ਇਸ ਵਾਸਤੇ ਇਹ ਵੀ ਮੰਗ ਜਿਹੜੀ ਹੈਗੀ ਸੀ, ਜਿਹੜੀ ਡਿਮਾਂਡ ਇੱਕ ਲੋਕਾਂ ਦੀ ਸੀਗੀ ਕਿ ਭਗਵੰਤ ਮਾਨ ਔਰ ਆਮ ਆਦਮੀ ਪਾਰਟੀ ਪੂਰੀ ਨਹੀਂ ਕਰ ਰਹੀ, ਉਹ ਵੀ ਉਹਨਾਂ ਨੇ ਪੂਰੀ ਕਰ ਦਿੱਤੀ ਹੈ। ਹੁਣ ਆ ਗਿਆ ਜਿਹੜੀਆਂ ਦੂਸਰੀਆਂ ਪਾਰਟੀਆਂ, ਖਾਸ ਕਰਕੇ ਜਿਹੜਾ ਨਰਿੰਦਰ ਮੋਦੀ ਸਾਡੇ ਪ੍ਰਧਾਨ ਮੰਤਰੀ ਨੇ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਪਟਿਆਲੇ ਦੇ ਵਿੱਚ 23 ਤਰੀਕ ਨੂੰ ਬਿਆਨ ਦਿੰਦੇ ਨੇ ਕਿ 1971 ਦੇ ਵਿੱਚ ਮੈਂ ਪ੍ਰਧਾਨ ਮੰਤਰੀ ਹੁੰਦਾ ਤੇ ਕਰਤਾਰਪੁਰ ਦਾ ਲਾਂਘਾ ਅੱਜ ਇੰਡੀਆ ਦੇ ਵਿੱਚ ਹੁੰਦਾ। 55 ਸਾਲ ਪਹਿਲਾਂ ਦੀਆਂ ਉਹ ਗੱਲਾਂ ਕਰ ਰਹੇ ਨੇ। ਉਹ ਇਸ ਤਰ੍ਹਾਂ ਲੱਗਦਾ ਕਿ ਜਿਸ ਤਰ੍ਹਾਂ ਕੋਈ ਗਲੀ ਮੁਹੱਲੇ ਦਾ ਗੁੱਲੀ ਡੰਡਾ ਖੇਲਣ ਵਾਲਾ ਇੱਕ ਪਲੇਅਰ ਹੁੰਦਾ ਨਾ, ਉਹ ਗੱਲਾਂ ਕਰ ਰਿਹਾ ਉਹ। ਉਸ ਤੋਂ ਬਾਅਦ 24 ਤਰੀਕ ਨੂੰ ਬਿਆਨ ਦੇ ਰਿਹਾ ਜਲੰਧਰ ਵਿੱਚ, ਕੀ ਹੈ ਜੀ, ਸਭ ਤੋਂ ਜ਼ਿਆਦਾ ਨਸ਼ਾ ਵੇਚਣ ਦੇ ਵਪਾਰੀ ਝਾੜੂ ਵਾਲੇ ਨੇ। ਹੁਣ ਝਾੜੂ ਵਾਲਿਆਂ ਨੂੰ ਤਾਂ 2 ਸਾਲ ਹੋਏ ਪੰਜਾਬ ਸਰਕਾਰ ਚਲਾਉਂਦੇ ਹੋਏ। ਇਹ ਜਿਹੜੀਆਂ ਨਸ਼ੇ ਦੀਆਂ ਸਾਡੇ ਇਹ ਕਲੰਕ ਨੇ, ਇਹ ਤਾਂ 2002 ਤੋਂ ਸ਼ੁਰੂ ਹੋਏ ਹੋਏ ਨੇ। ਉਸ ਵੇਲੇ ਕੈਪਟਨ ਵੀ ਮੁੱਖ ਮੰਤਰੀ ਰਿਹਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਮੁੱਖ ਮੰਤਰੀ ਰਿਹਾ, ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਸਾਡੇ ਬੀਜੇਪੀ ਸਾਂਝ ਰਹੀ ਉਹਨਾਂ ਦੀ। ਅੱਜ ਉਹ ਇਸ ਤਰ੍ਹਾਂ ਦੇ ਬਿਆਨ ਦੇ ਰਿਹਾ ਨਰਿੰਦਰ ਮੋਦੀ ਜੀ, ਜਿਸ ਤਰ੍ਹਾਂ ਬਿਲਕੁਲ ਉਹਨਾਂ ਸੰਤੁਲਨ ਜਿਹੜੇ ਉਹ ਵਿਗੜ ਚੁੱਕਾ ਹੈ। ਇੱਥੋਂ ਅੰਦਾਜ਼ਾ ਲੱਗਦਾ ਕਿ ਨਰਿੰਦਰ ਮੋਦੀ ਦੀ ਸਰਕਾਰ ਜਿਹੜੀ ਹੈਗੀ ਹੈ ਉਹ ਕੁਝ ਦਿਨਾਂ ਦੀ ਰਹਿ ਗਈ ਹੈ। ਉਸ ਤੋਂ ਬਾਅਦ ਇਹ ਜਿਹੜਾ ਇੰਡੀਆ ਗਠਬੰਧਨ ਹੈ, ਇੰਡੀਆ ਗੱਠਜੋੜ ਹੈ, ਇਹਨਾਂ ਦੀ ਸਰਕਾਰ ਬਣੇਗੀ, ਐਸੀ ਅਸੀਂ ਉਮੀਦ ਕਰਦੇ ਹਾਂ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਆਮ ਲੋਕਾਂ ਨੂੰ ਅਪੀਲ ਕਰਦਾ ਕਿ ਘਰੋਂ ਨਿਕਲ ਕੇ, ਲੁਧਿਆਣੇ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਘਰੋਂ ਨਿਕਲ ਕੇ ਤੁਸੀਂ ਵੋਟ ਕਰੋ ਔਰ ਆਮ ਆਦਮੀ ਪਾਰਟੀ ਦੇ ਨਿਸ਼ਾਨ ਹੈ ਝਾੜੂ, ਉਹਨਾਂ ਨੂੰ ਵੋਟ ਕਰਕੇ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਜੀ ਦੇ ਹੱਥ ਮਜ਼ਬੂਤ ਕਰੀਏ ਔਰ ਪੰਜਾਬ ਨੂੰ ਮਜ਼ਬੂਤ ਕਰੀਏ। ਪੰਜਾਬ ਦਾ ਰੁਪਈਆ ਜਿਹੜਾ, ਸਾਡੇ ਕੋਲ ਤਾਂ ਇਨਕਮ ਹੀ ਬੜੀ ਹੈ, ਲੇਕਿਨ ਇਹ ਜਿਹੜੇ ਪੁਰਾਣੇ ਸਿਆਸੀ ਪਾਰਟੀਆਂ ਵਾਲੇ ਖਾ ਪੀ ਗਏ। ਸਾਡੇ ਕੋਲ ਤਾਂ ਰੇਤੇ ਦੀ ਕਮਾਈ ਬਹੁਤ ਹੈ ਔਰ ਜਿਹੜਾ ਪੱਥਰ ਦੇ ਟੁਕੜੇ ਉਹਨਾਂ ਦੀ ਕਮਾਈ ਬਹੁਤ ਹੈ, ਕੁਦਰਤੀ ਇਨਕਮ ਬਹੁਤ ਹੈ ਪੰਜਾਬ ਵਿੱਚ। ਮੀਂਹ ਪੈ ਜਾਵੇ ਹਿਮਾਚਲ ਹੈ, ਜੰਮੂ ਕਸ਼ਮੀਰ ਹੈ, ਸਾਰਾ ਪਾਣੀ ਤਾਂ ਪੰਜਾਬ ਦੀ ਧਰਤੀ ਨੂੰ ਮਿਲਦਾ। ਔਰ ਫਿਰ ਅਸੀਂ ਕਰਜ਼ਾਈ, ਇਹ ਕਰਜ਼ਾਈ ਅਸੀਂ ਇਸ ਵਾਸਤੇ ਹੋਏ ਹਾਂ ਕਿ ਸਾਰੇ ਲੀਡਰ ਜਿਹੜੇ ਪੁਰਾਣੇ ਸੀ ਮਿਲ ਮੁਲ ਕੇ ਖਾ ਗਏ ਨੇ। ਇਸ ਵਾਸਤੇ ਅੱਜ ਮੈਂ ਇੰਨਾ ਹੀ ਕਹਿਣਾ ਤੇ ਮੈਂ 4 ਜੂਨ ਨੂੰ ਉਮੀਦ ਕਰਦਾ ਕਿ ਸ਼ਾਮ ਨੂੰ 3 ਵਜੇ, 3:30 ਵਜੇ, 4 ਵਜੇ ਜਦੋਂ ਰਿਜ਼ਲਟ ਆਉਣਗੇ, ਅਸੀਂ ਫਿਰ ਤੁਹਾਡੇ ਇਸ ਚੈਨਲ ਦੇ ਰਾਹੀਂ ਪੰਜਾਬ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਵਧਾਈ ਸੰਦੇਸ਼ ਦਿਆਂਗੇ। ਬਹੁਤ ਬਹੁਤ ਧੰਨਵਾਦ। ਮੇਰੇ ਨਾਲ
Surinder Saini ji, joint secretary Punjab trade wing, Aam Aadmi party.
Sir, ਕਿੱਦਾਂ ਲੱਗਦਾ ਤੇ ਮੈਂ ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰ, ਜਿੱਥੇ ਆਪਾਂ ਦੇਖਦੇ ਹਾਂ ਅਸ਼ੋਕ ਪ੍ਰੈਸ਼ਰ ਪੱਪੀ ਜੀ, ਜਿਹੜੇ ਕਿ ਅੱਜ ਰੋਡ ਸ਼ੋਅ ਤੇ ਜਿੱਥੇ ਜਿਹੜੇ ਕਿ ਵਿਧਾਇਕ ਨੇ ਇਸ ਹਲਕੇ ਦੇ ਚੌਧਰੀ ਮਦਨ ਲਾਲ ਬੱਗਾ ਜੀ, ਅੱਜ ਉਹਨਾਂ ਦੇ ਹਲਕੇ ਵਿੱਚ ਅੱਜ ਤੁਸੀਂ ਉਹਨਾਂ ਸਵਾਗਤ ਲਈ ਖੜੇ ਹੋ ਰੋਡ ਸ਼ੋਅ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਜਿਹੜਾ ਤੁਸੀਂ ਇੰਨੀ ਧੁੱਪ ਦੇ ਵਿੱਚ, ਗਰਮੀ ਵਿੱਚ ਸਾਨੂੰ ਕਵਰੇਜ ਕਰਨ ਆਉਂਦੇ ਆ, ਆਮ ਆਦਮੀ ਪਾਰਟੀ ਨੂੰ ਕਵਰੇਜ ਕਰ ਰਹੇ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਜਿਹੜਾ ਅੱਜ ਦਾ ਰੋਡ ਸ਼ੋਅ ਹੈ, ਉਹਦੇ ਨਾਲ ਲੁਧਿਆਣਾ ਵਾਸੀਆਂ ਨੂੰ ਇੱਕ ਹੋਰ ਜਿਹੜੀ ਹੈ ਨਾ ਜਾਗਰੂਕ, ਬੜੀ ਊਰਜਾ ਮਿਲੀ ਹੈ ਕਿ ਪੱਪੀ ਪ੍ਰਾਸ਼ਰ ਜਿੱਦਾਂ ਸੈਂਟਰਲ ਦੇ ਵਿੱਚ ਪਹਿਲੇ ਕੰਮ ਕਰ ਰਹੇ ਸੀ, ਉਸ ਤੋਂ ਕਿਤੇ ਵੱਧ ਉਹ ਲੋਕ ਸਭਾ ਦੇ ਵਿੱਚ ਕੰਮ ਕਰਨਗੇ। ਇਸ ਚੀਜ਼ ਦੀ ਅੱਜ ਜਿਹੜੀ ਹੈ ਲੋਕਾਂ ਨੂੰ ਵਿਸ਼ਵਾਸ ਹੋ ਗਿਆ।
ਜਿਹੜਾ ਹਲਕਾ ਨੌਰਥ ਹੈ, ਮੈਂ ਵੀ ਨੌਰਥ ਦੇ ਵਿੱਚ ਹੀ ਮੇਰਾ ਆਫਿਸ ਹੈ ਤੇ ਪਹਿਲੇ ਤੋਂ ਹੀ ਜਿਹੜਾ ਕਿ ਇਹ ਸਾਰੇ 6 ਦੇ 6 ਹਲਕੇ ਜਿਹੜੇ ਆ ਆਮ ਆਦਮੀ ਪਾਰਟੀ ਦੇ ਕੋਲ ਆ। 6 ਦੇ 6 ਵਿਧਾਇਕ ਸਾਡੇ ਲੁਧਿਆਣਾ ਸ਼ਹਿਰ ਦੇ ਆਮ ਆਦਮੀ ਪਾਰਟੀ ਦੇ ਆ। ਲੱਗ ਇਸ ਤਰ੍ਹਾਂ ਰਿਹਾ ਕਿ ਅੱਜ ਕੇਜਰੀਵਾਲ ਜੀ ਵੀ ਆਏ ਸੀ ਲੁਧਿਆਣੇ, ਉਹਨਾਂ ਨੇ ਵਪਾਰੀਆਂ ਨਾਲ ਮੀਟਿੰਗ ਕੀਤੀ ਹੈ। ਬਹੁਤ ਅੱਛੇ ਢੰਗ ਨਾਲ ਵਪਾਰੀਆਂ ਨੇ ਸਹਿਯੋਗ ਕੀਤਾ ਹੈ ਕਿ ਅਸੀਂ ਵੱਧ ਚੜ੍ਹ ਕੇ ਇੱਕ ਤੋਂ ਇੱਕ, ਇੱਕ ਦੂਜੇ ਅੱਗੇ ਵੱਧ ਕੇ ਪਾਰਟੀ ਦਾ ਸਹਿਯੋਗ ਕਰਾਂਗੇ ਔਰ ਪਾਰਟੀ ਨੂੰ ਜਿਤਾਵਾਂਗੇ। ਅੱਜ ਦੇ ਇਸ ਰੋਡ ਸ਼ੋਅ ਤੋਂ ਇਹ ਪੂਰਾ ਯਕੀਨ ਹੋ ਗਿਆ, ਜਿਹੜੇ ਵਿਰੋਧੀ ਪਿਛਲੇ 2-4 ਦਿਨਾਂ 'ਚ ਬੜੇ ਜੋ ਦੇ ਅਮਿਤ ਸ਼ਾਹ ਜੀ ਆਏ ਗਏ ਨੇ, ਤੁਹਾਨੂੰ ਪਤਾ ਹੀ ਹੈ ਜਿੱਦਾਂ ਦੀ ਉਹ ਧਮਕੀਆਂ ਦੇ ਗਏ ਨੇ, ਬੜੇ ਬਹੁਤ ਉਤਸ਼ਾਹਿਤ ਸੀਗੇ। ਅੱਜ ਦੇ ਰੋਡ ਸ਼ੋਅ ਨੇ ਦੱਸ ਦਿੱਤਾ ਹੈ ਕਿ ਆਮ ਆਦਮੀ ਪਾਰਟੀ ਹੀ ਇੱਕਮਾਤਰ ਜਿਹੜਾ ਕੈਂਡੀਡੇਟ ਆਪਣਾ ਅਸ਼ੋਕ ਪ੍ਰੈਸ਼ਰ ਪੱਪੀ ਹੀ ਇਹ ਸੀਟ ਬਹੁਤ ਵੱਧ ਮਾਰਜਨ ਨਾਲ ਜਿੱਤੇਗਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ।
ਸਰ, ਕੀ ਨਾਮ?
ਮੈਂ ਕਮਲਪ੍ਰੀਤ ਸਿੰਘ ਬਰਾੜ। ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਅਸੀਂ ਪ੍ਰਭਾਵਿਤ ਹੋ ਕੇ ਇਹ ਪਾਰਟੀ ਜੁਆਇਨ ਕੀਤੀ ਸੀਗੀ ਪਿਛਲੇ 2 ਸਾਲ ਪਹਿਲਾਂ, ਜਦੋਂ ਬੱਗਾ ਜੀ ਐਮਐਲਏ ਬਣੇ ਸੀ। ਉਹ ਇੱਥੇ ਆ ਕੇ ਹੀ ਮੈਨੂੰ ਇਹ ਸੇਵਾ ਦੇ ਕੇ ਗਏ ਸੀਗੇ, ਜਿਹੜੀ ਬਾਖੂਬੀ ਅਸੀਂ ਨਿਭਾ ਰਹੇ ਸੀਗੇ। ਹੁਣ ਸੀਐਮ ਸਾਹਿਬ ਦੀਆਂ ਜਿਹੜੀਆਂ ਨੀਤੀਆਂ ਨੇ ਪੰਜਾਬ ਪ੍ਰਤੀ, ਸਾਰੇ ਦੇਸ਼ ਪ੍ਰਤੀ ਔਰ ਮਿਹਨਤ ਹੈ ਉਹਨਾਂ ਦੀ ਜੋ ਅਣਥੱਕ, ਉਹਨਾਂ ਤੋਂ ਪ੍ਰਭਾਵਿਤ ਹੋ ਕੇ, ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਅਸੀਂ ਇਸ ਪਾਰਟੀ ਨਾਲ ਚੱਲਣ ਦਾ ਮਨ ਬਣਾਇਆ।
ਸਰ, ਅੱਜ ਕਿੱਦਾਂ ਲੱਗਦਾ ਜਿਵੇਂ
ਜੋ ਅੱਜ ਸਾਨੂੰ ਜੋ ਲੱਗਦਾ, ਸਾਡੇ ਅਸ਼ੋਕ ਪ੍ਰੈਸ਼ਰ ਪੱਪੀ ਜੀ ਜਿਹੜੇ ਜਿਨ੍ਹਾਂ ਨੂੰ ਅਸੀਂ ਮਿਲਦੇ ਹੀ ਰਹਿੰਦੇ ਹਾਂ ਅਕਸਰ, ਉਹਨਾਂ ਦੀ ਜਿਹੜੀ ਸੋਚ ਹੈ, ਉਹ ਕਹਿੰਦੇ ਨੇ ਕਿ ਸੰਘਰਸ਼ ਕਰੋ ਤਾਂ ਤੁਸੀਂ ਆਪਣੇ ਆਪ ਹੀ ਕਾਮਯਾਬ ਹੋਵੋਗੇ ਔਰ ਪਾਰਟੀ ਨੂੰ ਵੀ ਤੁਹਾਡੇ ਨਾਲ ਹੀ ਕਾਮਯਾਬੀ ਮਿਲੇਗੀ। ਤੇ ਅੱਜ ਦਾ ਦਿਨ ਜਿਹੜਾ ਅਸੀਂ ਦੇਖਦੇ ਹਾਂ ਕਿ 1 ਨੰਬਰ ਜਿਹੜਾ ਬਟਨ ਹੈ ਮਸ਼ੀਨ ਦਾ, ਉਹ ਪ੍ਰੈਸ਼ਰ ਜੀ ਦਾ ਹੈਗਾ ਔਰ 1 ਨੰਬਰ ਤੇ ਅਸੀਂ ਲੁਧਿਆਣੇ ਨੂੰ ਦੇਖਣਾ ਚਾਹੁੰਦੇ ਹਾਂ। ਔਰ ਉਹਦੇ ਲਈ ਜਿਹੜੇ ਐਮਐਲਏ ਬੱਗਾ ਜੀ ਨੇ, ਉਹ ਵੀ ਸਾਨੂੰ ਬਹੁਤ ਇੱਜ਼ਤ ਮਾਣ ਦਿੰਦੇ ਨੇ ਔਰ ਅਸੀਂ ਉਹਨਾਂ ਨੂੰ ਬਹੁਤ ਪਿਆਰ ਸਤਿਕਾਰ ਦਿੰਦੇ ਹਾਂ। ਔਰ ਮੇਰੇ ਨਾਲ ਮੇਰੇ ਸਾਥੀ ਸੀਨੀਅਰ ਨੇ ਕਿਸ਼ਨ ਲਾਲ ਹੂਜਾ ਜੀ ਔਰ ਸੁਰਿੰਦਰ ਸੈਣੀ ਜੀ ਔਰ ਸਰਦਾਰ ਮਨਜੀਤ ਸਿੰਘ ਜੀ, ਤਰਵਿੰਦਰ ਸਿੰਘ ਜੀ। ਮੈਂ ਆਪਣੇ ਸਾਥੀਆਂ ਨਾਲ ਅੱਜ ਸਵੇਰ ਤੋਂ ਹੀ ਅਸੀਂ ਵੱਧ ਚੜ੍ਹ ਕੇ ਮਨ ਤਨ ਧਨ ਦੇ ਨਾਲ ਅਸੀਂ ਉਹਨਾਂ ਦੀ ਇੰਤਜ਼ਾਰ ਦੇ ਵਿੱਚ ਇੱਥੇ ਨਿਭਾ ਰਹੇ ਹਾਂ ਡਿਊਟੀ। ਔਰ ਉਹ ਆਏ ਔਰ ਉਹਨਾਂ ਨੇ ਸਾਨੂੰ, ਅਸੀਂ ਉਹਨਾਂ ਦਾ ਬਹੁਤ ਅੱਛਾ welcome ਵੀ ਕੀਤਾ, ਉਹਨਾਂ ਨੇ ਸਾਨੂੰ ਪਿਆਰ ਵੀ ਦਿੱਤਾ ਔਰ ਉਹਨਾਂ ਨੇ ਵਾਅਦਾ ਵੀ ਕੀਤਾ ਕਿ 1 ਜੂਨ ਨੂੰ ਜਿੱਤਣ ਤੋਂ ਬਾਅਦ ਅਸੀਂ ਫੇਰ ਤੁਹਾਡੇ ਕੋਲ ਆਵਾਂਗੇ ਔਰ ਹੋਰ ਖੁਸ਼ੀਆਂ ਦੇ ਭੰਗੜੇ ਪਾਵਾਂਗੇ। Thank you.
ਹਾਂਜੀ ਸਰ, ਕੀ ਨਾਮ ਹੈ?
ਬਲਵਿੰਦਰ ਸਿੰਘ ਜੀ।
ਅੱਜ ਕੀ ਕਹਿਣਾ ਚਾਹੁੰਦੇ ਆ ਜੋ ਅਸ਼ੋਕ ਰਾਜ ਪੱਪੀ ਜੀ ਅੱਜ ਆਏ ਨੇ ਰੋਡ ਸ਼ੋਅ ਦੇ ਵਿੱਚ?
ਅੱਜ ਬਹੁਤ ਚੰਗਾ ਲੱਗਾ ਜੀ, ਪੱਪੀ ਜੀ ਆਪਣੇ ਸਾਡੇ ਏਰੀਆ 'ਚ ਆਏ ਆ, ਬਹੁਤ ਵਧੀਆ ਬੰਦੇ ਆ ਜੀ,
ਕਿੱਦਾਂ ਲੱਗਿਆ ਜੇ ਜਿੱਤ ਯਕੀਨੀ ਹੈ ਜੀ?
ਬਹੁਤ ਵਧੀਆ ਲੱਗਿਆ ਜੀ।
ਕਿੱਦਾਂ ਲੱਗਿਆ ਵੀ ਜਿੱਤਣਗੇ ਜੀ?
ਜਿੱਤਣਗੇ ਜੀ, ਫੁੱਲ ਸਪੋਰਟ ਨਾਲ ਜਿੱਤਣਗੇ ਜੀ।
ਅੱਜ ਬੱਗਾ ਜੀ ਵੀ ਉਹਨਾਂ ਨਾਲ ਆਏ ਨੇ, ਕੀ ਕਹਿਣਾ ਚਾਹੁੰਦੇ?
ਬੱਗਾ ਜੀ ਦਾ ਧੰਨਵਾਦ ਹੈ ਜੀ, ਉਹਨਾਂ ਨਾਲ ਆ। ਬੱਗਾ ਜੀ ਬਹੁਤ ਵਧੀਆ ਬੰਦੇ ਆ ਜੀ।
ਅੱਜ ਚੌਧਰੀ ਮਦਨ ਲਾਲ ਵੱਡੇ ਭਾਈ ਬੱਗਾ ਜੀ ਦੀ ਕੌਂਸਟੀਚੁਐਂਸੀ ਦੇ ਵਿੱਚ ਆ ਰਿਹਾ ਰੋਡ ਸ਼ੋਅ, ਔਰ ਸਾਰੀ ਕੌਂਸਟੀਚੁਐਂਸੀ ਦੇ ਲੋਕ ਹਿੰਦੂ, ਮੁਸਲਿਮ, ਸਿੱਖ, ਈਸਾਈ ਆ ਸਾਰੇ ਹੀ ਦੇਖੋ ਕਿਵੇਂ ਆਸ਼ੀਰਵਾਦ ਦੇ ਰਹੇ ਆ, ਔਰ ਇਹਨਾਂ ਆਸ਼ੀਰਵਾਦ ਦੇ ਨਾਲ ਅੱਜ ਮੈਨੂੰ ਲੱਗਦਾ ਬਹੁਤ ਵੱਡੀ ਬਹੁਮਤ ਨਾਲ ਜਿੱਤ ਹਾਸਲ ਹੋ।
ਉਹ ਤੁਸੀਂ ਆਓ ਇੱਥੇ ਜੀ।
ਕੱਲ ਕੇਜਰੀਵਾਲ ਸਾਹਿਬ ਵੀ ਆਏ ਸੀ ਕੱਲ ਦੇ।
ਔਰ ਧਨੌੜ ਸਾਹਿਬ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਸਾਡੇ ਸਾਰੇ ਪੰਜ ਜਿਹੜੀ ਟੀਮ ਹੈ ਜਿਨ੍ਹਾਂ ਨੇ ਬਿਲਕੁਲ ਆ ਕੇ ਇੱਥੇ ਕੰਮ ਕੀਤਾ।
ਅੱਜ ਦਾ ਰੋਡ ਸ਼ੋਅ ਅਸੀਂ ਜੋਧੇਵਾਲ ਬਸਤੀ ਤੋਂ ਸਟਾਰਟ ਕਰਕੇ ਬਸਤੀ ਰੋਡ, ਸ਼ੇਖਿਆ ਰੋਡ, ਸ਼ਿਵਪੁਰੀ, ਕਾਰਾਬਾਰਾ, ਬਿੰਦਰਾ ਕਲੋਨੀ, ਬਹਾਦਰ ਕੇ ਰੋਡ ਔਰ 1 ਨੰਬਰ ਵਾਰਡ ਸਾਰਾ ਹੀ ਅਸੀਂ ਆ ਕੇ ਬਾਜੀਗਰ ਬਸਤੀ ਦੇ ਵਿੱਚ ਸਮਾਪਤ ਕੀਤਾ।
ਔਰ ਸਾਡੇ ਗੋਪੀ ਪ੍ਰਧਾਨ ਜੀ ਵੀ, ਸਾਡੇ ਇੱਕ ਨੰਬਰ ਵਾਰਡ ਸੁਨੀਲ ਜੀ ਵੀ, ਸੁਨੀਲ ਅਮਨੀ ਜੀ, ਸਾਰੇ ਜਿਹੜੇ ਸਾਥੀ ਪਹੁੰਚੇ ਨੇ, ਸਾਰਾ ਧੰਨਵਾਦ। ਔਰ ਸਾਡੇ ਸਾਥੀ ਮੱਖਣ ਜੀ,
ਇੱਥੇ ਹਜ਼ਾਰਾਂ ਦੀ ਗਿਣਤੀ ਲੋਕਾਂ ਨੇ ਸਵਾਗਤ ਕੀਤਾ ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ, ਬਾਜੀਗਰ ਬਸਤੀ ਜਿੰਨੇ ਕਾਂਗਰਸੀ ਜੇ ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਹੈ।
ਦੇਖੋ ਗੋਪੀ ਦੀ ਸਾਰੀ ਟੀਮ ਆਈ ਆ, ਉਹਦੇ ਡੇਰੋ ਜੀ, ਨਿੰਮਾ ਜੀ, ਦੀਪੂ ਜੀ, ਅਮਨੀ ਜੀ, ਸੁਨੀਲ ਜੀ, ਸਾਰੇ ਜਿੰਨੇ ਸਾਥੀ ਆ ਸਾਰੇ ਆਏ, ਸਾਰਿਆਂ ਦਾ ਧੰਨਵਾਦ।
ਔਰ ਅੱਜ ਤੋਂ ਬਾਅਦ ਕੋਈ ਬੂਥ ਨਹੀਂ ਲੈਣਾ, ਕੋਈ ਕਾਂਗਰਸ ਪਾਰਟੀ ਦਾ ਨਾਂ ਨਹੀਂ ਲੈਣਾ। ਅੱਜ ਸਾਰਿਆਂ ਨੇ ਜਕਾਰੇ ਛੱਡ ਕੇ ਆਮ ਆਦਮੀ ਪਾਰਟੀ ਅਸ਼ੋਕ ਪ੍ਰੈਸ਼ਰ ਪੱਪੀ ਦੇ ਹੱਕ 'ਚ ਆਪਣੇ ਆਪ ਨੂੰ ਜੁਆਇਨ ਕਰਕੇ ਪਾਰਟੀ ਨੂੰ ਬਹੁਤ ਵੱਡਾ ਬਲ ਦਿੱਤਾ।
ਨਿਤਿਨ ਤਾਕੜੀ ਜੀ ਦਾ ਮਾਨ ਸਨਮਾਨ ਬਾਜੀਗਰ ਬਸਤੀ ਵੱਲੋਂ ਔਰ ਸਮਾਜ ਵੱਲੋਂ ਉਹਨਾਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ।
ਔਰ ਮੈਂ ਇਹਨਾਂ ਯਕੀਨ ਨਾਲ 24 ਘੰਟੇ ਵਾਸਤੇ ਹਾਜ਼ਰ ਹਾਂ, ਜੋ ਕੰਮ ਕਰਨਗੇ ਹੋਣਗੇ।
ਹੈਲੋ।
ਹਾਂਜੀ ਢਿੱਲੋਂ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਅਸ਼ੋਕ ਪ੍ਰੈਸ਼ਰ ਪੱਪੀ ਜੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਲੁਧਿਆਣੇ ਦੇ ਵਿੱਚ ਖੜੇ ਸੀ ਔਰ ਹਲਕਾ ਨੌਰਥ ਦੇ ਵਿੱਚ ਜਿਹੜੇ ਚੌਧਰੀ ਮਦਨ ਲਾਲ ਬੱਗਾ ਜੀ ਹਲਕੇ ਦੇ ਵਿੱਚ ਖੜੇ ਔਰ ਤੁਹਾਡੇ ਵਾਰਡ ਤੋਂ ਵੀ ਹੋ ਕੇ ਆਏ ਨੇ, ਅੱਜ ਤੁਹਾਡੇ ਵਾਰਡ ਵਿੱਚ ਆਏ ਨੇ, ਤੁਸੀਂ ਸਵਾਗਤ ਕੀਤਾ, ਕਿੱਦਾਂ ਕਹਿਣਾ ਚਾਹੁੰਦੇ?
ਅੱਜ ਦਰਅਸਲ ਇਹ ਤਾਂ ਜਿਹੜੀ ਨਾ ਇੱਕ ਜਿਹੜੀ ਕੱਲ੍ਹ ਤੁਸੀਂ ਵੀਡੀਓ ਵਾਇਰਲ ਹੁੰਦੀ ਦੇਖੀ ਹੋਣੀ ਆ ਵੀ ਇੱਕ ਉਹ ਜਿਹੜਾ ਬੜੇਂਗਾ ਕਿ ਤੜੇਂਗਾ ਜਿਹੜਾ ਉਹ ਗਿੱਦੜਬਾਹਾ ਗਿੱਦੜਬਾਹਾ ਕਰਦਾ ਤੇ ਉੱਥੋਂ ਜਿਹੜਾ ਆਇਆ ਉਹਨੇ ਇੱਕ ਕਿਹਾ ਸੀ ਬੱਗਾ ਛੱਗਾ ਤੇ ਉਹਦੇ ਬੇਟੇ ਨੂੰ ਅਸੀਂ ਦੇਖਾਂਗੇ। ਇਹ ਇੱਕ ਤਰੀਕੇ ਨਾਲ ਅਸੀਂ ਉਹਦੇ ਵਾਂਗੂ ਭਾਸ਼ਾ ਨਹੀਂ ਯੂਜ਼ ਕਰ ਸਕਦੇ ਵੀ ਗੰਦੀ ਵਲਗਰ ਭਾਸ਼ਾ ਅਸੀਂ ਯੂਜ਼ ਕਰੀਏ, ਪਰ ਅਸੀਂ ਇਕੱਠ ਕਰਕੇ ਦਿਖਾਤਾ ਵੀ ਬੱਗਾ ਜੀ ਦੇ ਨਾਲ ਕੀ ਕੁਛ ਆ ਔਰ ਬੱਗੇ ਨੇ ਕਿਹੜੀ ਤਪੱਸਿਆ ਕੀਤੀ ਆ ਔਰ ਬੱਗੇ ਦੇ ਨਾਲ ਲੋਕ ਕਿਉਂ ਨੇ। ਕੋਈ ਡਰਾ ਕੇ ਨਹੀਂ, ਕੋਈ ਇੱਦਾਂ ਬੰਦਾ ਦੁਪਹਿਰੇ 3:30 ਵਜੇ ਧੁੱਪ ਦੇ ਵਿੱਚ ਨਾਲ ਤੁਰੂਗਾ। ਸਾਰੇ ਬੰਦੇ ਪਿਆਰ ਨਾਲ ਤੁਰੇ ਨੇ ਔਰ ਉਹ ਦਿਖਾਇਆ ਉਹਨਾਂ ਦੇ ਮੂੰਹ ਤੇ ਇੱਕ ਕਰਾਰੀ ਚਪੇੜ ਆ ਜਿਹੜੀ ਤੁਸੀਂ ਦੇਖੀ ਆ, ਤੁਸੀਂ ਨਾਲ ਹੀ ਸੀ। 8 ਨੰਬਰ ਵਾਰਡ ਤੋਂ ਚੱਲ ਕੇ ਹੁਣ ਤੱਕ ਲੜੀ ਟੁੱਟੀ ਨਹੀਂ ਹੈ। ਕਿੰਨਾ ਚਿਰ ਹੋ ਗਿਆ ਨਹੀਂ ਧੁੱਪ ਦੇ ਵਿੱਚ ਅੱਜ ਕੱਲ੍ਹ ਕੀ ਪੋਜੀਸ਼ਨ ਆ, ਕੋਈ ਬੰਦਾ ਬਾਹਰ ਨਹੀਂ ਨਿਕਲਦਾ। ਇਹ ਉਹਨਾਂ ਨੂੰ ਆਪ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੋ ਜਿਹੇ ਵਰਡ ਉਹ ਯੂਜ਼ ਕਰਦੇ ਨੇ, ਕਿਉਂਕਿ ਉਹ ਹਾਰੇ ਹੋਏ ਨੇ, ਦਿਖਦਾ ਉਹਨਾਂ ਨੂੰ ਹਾਰ ਹੈਗੀ ਆ, ਅੰਦਰੋਂ ਆਪਦੇ ਬੰਦਿਆਂ ਦੀ ਉਹਨਾਂ ਨੂੰ ਸਪੋਰਟ ਨਹੀਂ ਮਿਲਦੀ। ਹੁਣ ਘੜਾ ਭੰਨਣਾ ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਨਾਲ, ਜਿੱਥੋਂ ਵੱਧ ਵੋਟ ਬੱਗਾ ਜੀ ਨੂੰ ਪੈਣੀ ਹੈ ਉਹਨਾਂ ਨੇ ਉਹਨਾਂ ਤੇ ਹੀ ਭੰਨਣਾ ਹੈ।
ਸਰ, ਅੱਜ ਇਹ ਰੋਡ ਸ਼ੋਅ ਕਿੱਥੋਂ ਦੀ ਲੈ ਕੇ ਕਿੱਥੇ ਤੱਕ ਕੱਢਿਆ ਜਾ ਰਿਹਾ?
ਅੱਜ ਦਾ ਜਿਹੜਾ ਰੋਡ ਸ਼ੋਅ ਆ, ਇੱਕ ਸਾਡੇ ਬਾਲ ਸਿੰਘ ਨਗਰ, ਇੰਡੀਆ ਗੇਟ ਕਹਿੰਦੇ ਹਾਂ ਅਸੀਂ ਉਹਨੂੰ, ਉੱਥੇ ਠੇਕੇ ਦੇ ਕੋਲੋਂ ਉੱਥੋਂ ਸ਼ੁਰੂ ਕਰਕੇ ਅੱਜ ਵਾਰਡ ਨੰਬਰ 8 ਬਾਲ ਸਿੰਘ ਨਗਰ ਤੋਂ ਹੁੰਦਾ ਹੋਇਆ ਸਰਦਾਰ ਨਗਰ, ਸੰਧੂ ਹੌਜਰੀ ਦੇ ਵਿੱਚੋਂ ਆਉਂਦਾ ਹੈ ਪ੍ਰੀਤਮਪੁਰੀ, ਨਿਊ ਸ਼ਿਵਪੁਰੀ, ਨਿਊ ਸ਼ਿਵਪੁਰੀ ਤੋਂ ਹੁੰਦਾ ਹੋਇਆ ਨਿਊ ਵਿਸ਼ਨੂਪੁਰੀ ਦੇ ਵਿੱਚ ਵੀ ਨਿਕਲ ਕੇ ਫਿਰ ਫੁਹਾਰਾ ਕਲੋਨੀ ਇੱਧਰ ਆਪਣੇ ਆ ਗਏ ਨੇ ਕਾਰੇ ਬਾਰੇ, ਕਾਰੇ ਬਾਰੇ ਤੋਂ ਨਿਕਲ ਕੇ ਹੁਣ ਅੱਗੇ ਜਾ ਰਹੇ ਨੇ ਆਪਣੇ ਬਾਜੀਗਰ ਡੇਰਾ ਔਰ ਜਿਹੜੇ ਭਾਰਤੀ ਕਲੋਨੀ।
ਸਰ, ਇਸ ਰੋਡ ਸ਼ੋਅ ਦੀ ਸਮਾਪਤੀ ਕਿੱਥੇ ਕੀਤੀ ਜਾਏਗੀ?
ਇਸ ਰੋਡ ਸ਼ੋਅ ਦੀ ਸਮਾਪਤੀ 1 ਨੰਬਰ ਵਾਰਡ ਦੇ ਵਿੱਚ ਹੋਊਗੀ।
ਐਂਡ ਵਿੱਚ ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਅਸੀਂ ਤਾਂ ਵੋਟਰਾਂ ਨੂੰ ਇਹੀ ਕਹਿਣਾ, ਤੁਸੀਂ ਦੇਖੋ ਜਿਹੜੇ ਬੰਦੇ ਨੇ ਕੰਮ ਕੀਤੇ ਆ, ਤੁਹਾਡੇ ਪ੍ਰਤੱਖ ਨੇ, ਸਾਹਮਣੇ ਨੇ, ਵੀ ਮੀਟਰਾਂ ਦੇ ਬਿੱਲ ਜਿਹੜੇ ਉਹ ਵੀ ਜ਼ੀਰੋ ਆ ਰਹੇ ਨੇ, ਸਾਰਾ ਕੁਛ ਕੀਤਾ ਉਹਨਾਂ ਨੇ। ਸੜਕਾਂ ਸਾਡੇ ਬੱਗਾ ਜੀ ਨੇ ਇੰਨੀਆਂ ਬਣਾਈਆਂ ਨੇ ਜੋ ਤੁਸੀਂ ਪੁੱਛੋ ਨਾ। ਤੁਸੀਂ ਦਰਿਆ ਦੇਖੋ, ਦਰਿਆ ਦਾ ਕੰਢਾ ਪੂਰਾ ਬਣਾਇਆ ਪਿਆ। ਇਹਨਾਂ ਦੀ ਟਰਮ ਦੇ ਵਿੱਚ ਜੇ ਰਾਜਾ ਜੀ ਰੌਲਾ ਪਾਉਂਦੇ ਨੇ, ਇਹਨਾਂ ਦੀ ਟਰਮ ਦੇ ਵਿੱਚ 650 ਕਰੋੜ ਰੁਪਈਆ ਆਇਆ ਸੀ, ਉਹ ਅੱਜ ਤੱਕ ਸਾਨੂੰ ਨਹੀਂ ਪਤਾ ਕਿੱਥੇ ਲੱਗਿਆ ਉਹ। ਤੁਸੀਂ ਸਾਰੇ ਦੇਖਦੇ ਹੋ, ਉੱਥੇ ਜਾਲੀਆਂ ਦੇਖ ਲਓ ਹੁਣ ਵੀ ਕਿਵੇਂ ਖਿੰਡਰੀਆਂ ਪਈਆਂ ਨੇ।
ਸਰ, ਅੱਜ ਭਗਵੰਤ ਮਾਨ ਜੀ ਨੇ ਨਾ ਸੰਗਰੂਰ ਦੇ ਵਿੱਚ ਲੇਡੀਜ਼ ਨੂੰ 11-1100 ਰੁਪਏ ਐਲਾਨ ਕੀਤਾ ਹੈ, ਤੁਹਾਨੂੰ ਕੀ ਲੱਗਦਾ ਹੈ ਇੱਥੇ ਦਾ ਕਦੋਂ ਹੋਏਗਾ?
ਦੇਖੋ, ਭਗਵੰਤ ਮਾਨ ਜੀ ਨੇ ਸਾਰੇ ਪੰਜਾਬ 'ਚ ਹੀ ਕੀਤਾ ਜੀ, ਇਕੱਲੇ ਸੰਗਰੂਰ ਨੂੰ ਨਹੀਂ ਕੀਤਾ, ਸਾਰੇ ਪੰਜਾਬ 'ਚ ਹੀ ਕੀਤਾ। ਜੇ ਸਾਡਾ 8.5 ਕਰੋੜ ਰੁਪਈਆ ਉਹ ਸਾਨੂੰ ਰਿਲੀਜ਼ ਕਰ ਦੇਣ ਤਾਂ ਅਸੀਂ, ਮੈਨੂੰ ਲੱਗਦਾ ਵੀ ਜਦੋਂ ਕੋਡ ਖਤਮ ਹੋਊਗਾ ਤਾਂ ਅਸੀਂ ਉਸੇ ਟਾਈਮ ਸਾਡੇ ਮੁੱਖ ਮੰਤਰੀ ਸਾਹਿਬ ਨੇ ਬੀਬੀਆਂ ਨੂੰ ਦੇਣਾ ਹੀ ਦੇਣਾ। ਉਹਨਾਂ ਨੇ ਮਨ ਪੱਕਾ ਬਣਾਇਆ, ਉਹ ਚੀਜ਼ ਨਹੀਂ ਹੈ ਵੀ ਅਸੀਂ 2 ਮਹੀਨੇ ਹੁਣ ਦੇ ਦਿੰਦੇ, ਫਿਰ ਮੁੜ ਕੇ ਬੰਦ ਕਰ ਦਿੰਦੇ ਤੇ ਫਿਰ ਸਾਨੂੰ ਸਾਰੀ ਉਮਰ ਗਾਲਾਂ ਕੱਢਦੇ ਆ। ਜਿਹੜੀ ਚੀਜ਼ ਕਰਾਂਗੇ ਉਹ ਪੂਰੀ ਪ੍ਰੋਪਰ ਤੱਕ ਚੱਲੂਗੀ ਔਰ ਮੁੜ ਕੇ ਦੁਬਾਰਾ ਬੰਦ ਨਹੀਂ ਹੋਊਗੀ।
ਮੈਨੂੰ ਕਿੱਦਾਂ ਲੱਗਦਾ ਜਿਹੜੀ ਇਸ ਇਲੈਕਸ਼ਨ ਦੇ ਵਿੱਚ ਸਭ ਤੋਂ ਵੱਡੀ ਲੋਕਾਂ ਦੇ ਵਿੱਚ ਇਹੀ ਮੰਗ ਰਹੀ ਹੈ 1000 ਰੁਪਏ ਦੀ, ਉਹ 1000 ਰੁਪਏ ਨੂੰ ਲੈ ਕੇ ਚਾਹੇ ਅੱਜ ਆਪਾਂ ਲੋਕ ਸਭਾ ਇਲੈਕਸ਼ਨ ਹੈ ਜਾਂ ਕੌਂਸਲ ਇਲੈਕਸ਼ਨ ਵੀ ਆ ਰਹੀ ਹੈ, ਇਹ 1000 ਰੁਪਏ ਗਾਂਹ ਤੋਂ ਲੋਕਾਂ ਨੂੰ ਤਰਸਣਾ ਪਏਗਾ, ਇਸ ਇਲੈਕਸ਼ਨ ਤੋਂ ਬਾਅਦ ਕੰਮ ਹੋਵੇਗਾ।
ਜੀ। ਹਾਂਜੀ ਬਿਲਕੁਲ, ਦੇਖੋ ਜੇ ਉਹ 8,500 ਕਰੋੜ ਬਹੁਤ ਵੱਡਾ ਫੰਡ ਹੁੰਦਾ, ਜਦੋਂ ਕਿ ਜੇ ਅਸੀਂ ਬਜਟ ਦੇ ਵਿੱਚ ਆਪਾਂ ਰੱਖੀਏ ਤਾਂ 5200 ਕਰੋੜ ਰੁਪਏ ਦੇ ਨਾਲ ਸਾਡਾ ਆਪਣਾ ਬਹੁਤ ਵਧੀਆ ਸਰਦਾ ਵੀ ਜਿਹੜਾ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇ ਕੇ 5200 ਕਰੋੜ ਰੁਪਏ ਦਾ ਬਜਟ ਬਣਦਾ ਸਾਡਾ, ਉਹ 8000 ਕਰੋੜ ਸਾਨੂੰ ਆ ਜਾਵੇ ਤਾਂ ਅਸੀਂ ਪਹਿਲਾਂ ਹੀ ਸ਼ੁਰੂ ਕਰ ਦਿੰਦੇ। ਪਰ ਹੁਣ ਆਪਾਂ ਇੱਥੋਂ MP ਸਾਹਿਬ ਭੇਜਾਂਗੇ ਆਪਣੇ, ਉੱਥੇ ਜਾ ਕੇ ਰੌਲਾ ਪਾਉਣਗੇ ਤਾਂ 8,500 ਕਰੋੜ ਆਪਣਾ ਆਊਗਾ ਔਰ ਨਾਲ ਕੁਛ ਬਜਟ ਦੇ ਵਿੱਚ CM ਸਾਹਿਬ ਨੇ ਰੱਖੀਆਂ ਹੋਈਆਂ ਨੇ ਪ੍ਰੋਵੀਜ਼ਨ ਜਿਹੜੀਆਂ ਬੀਬੀਆਂ ਵਾਸਤੇ ਨੇ, ਤੇ ਉਹ ਮਿਲ ਜਾਣਾ ਇਹਨਾਂ ਨੂੰ, ਬੀਬੀਆਂ ਨੂੰ ਪਹਿਲਾਂ ਪਹਿਲਾਂ ਮਿਲ ਜੂ। ਮੈਨੂੰ ਲੱਗਦਾ ਵੀ ਕੌਂਸਲਰ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਆਪਣਾ ਸ਼ੁਰੂ ਹੋ ਜਾਣਗੀਆਂ।
ਠੀਕ ਹੈ, thank you so much.
Welcome.
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜੇ ਕਿ ਅੱਜ ਅਸ਼ੋਕ ਪ੍ਰੈਸ਼ਰ ਪੱਪੀ ਜੀ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ, ਅੱਜ ਰੋਡ ਸ਼ੋਅ ਕੱਢਿਆ ਗਿਆ ਵਾ ਚੌਧਰੀ ਮਦਨ ਲਾਲ ਬੱਗਾ ਜੀ ਵੱਲੋਂ?
ਅੱਜ ਜਿਹੜਾ ਬਾਲ ਸਿੰਘ ਨਗਰ ਤੋਂ ਲੈ ਕੇ ਵਾਰਡ ਨੰਬਰ 1 ਤੱਕ ਇਹ ਰੋਡ ਸ਼ੋਅ ਕੱਢਿਆ ਗਿਆ ਵਾ, ਜਿਸ ਤਰ੍ਹਾਂ ਕਿ ਲੋਕਾਂ ਦਾ ਹੁੰਗਾਰਾ ਮਿਲ ਰਿਹਾ, ਲੁਧਿਆਣਾ ਨੌਰਥ ਦੇ ਵਿੱਚ ਬਹੁਤ ਵੱਡੀ ਲੀਡ ਦੇ ਨਾਲ ਲੋਕਾਂ 'ਚ ਜੋ ਬੱਗਾ ਜੀ ਨੇ ਕੰਮ ਕਰਾਏ ਆ, ਬਹੁਤ ਉਤਸ਼ਾਹ ਹੈ। ਔਰ ਇਹ ਕੰਮਾਂ ਦਾ ਨਤੀਜਾ ਹੈ ਕਿ ਅੱਜ ਜਿਹੜਾ ਤੁਸੀਂ ਦੇਖਿਆ ਵੀ ਰਾਜਾ ਵੜਿੰਗ ਜਿਸ ਤਰ੍ਹਾਂ ਕਿ ਸਾਡੇ ਢਿੱਲੋਂ ਸਾਹਿਬ ਨੇ ਵੀ ਦੱਸਿਆ ਕਿ ਬੜੀ ਮਿਸਯੂਜ਼ ਲੈਂਗੁਏਜ ਯੂਜ਼ ਕਰ ਰਹੇ ਹੈ, ਉਹ ਬੁਖਲਾਹਟ 'ਚ ਕਰ ਰਹੇ ਹੈ ਕਿ ਉਹਨਾਂ ਨੂੰ ਨਜ਼ਰ ਆ ਰਿਹਾ ਹੈ ਕਿ ਲੁਧਿਆਣਾ ਨੌਰਥ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਲੀਡ ਲੈ ਕੇ ਪੱਪੀ ਪ੍ਰਾਸ਼ਰ ਨੇ ਜਿੱਤਣਾ ਵਾ ਔਰ ਇੱਕ ਮਿਸਾਲ ਪੈਦਾ ਹੋਣੀ ਹੈ ਕਿ ਬੱਗਾ ਜੀ ਨੇ ਜਿਹੜੇ ਕੰਮ ਕਰਾਏ ਆ, ਉਹਨਾਂ ਨੂੰ ਲੋਕਾਂ ਨੇ ਜਿਹੜੀ ਝਾੜੂ ਨੂੰ ਵੋਟਾਂ ਪਾਣੀਆਂ। ਅੱਜ ਲੋਕਾਂ ਦੇ ਜ਼ੀਰੋ ਬਿੱਲ ਆ ਰਹੇ ਆ ਔਰ ਜਿਹੜਾ ਲੋਕਾਂ ਦਾ 1000 ਰੁਪਇਆ ਵੀ ਹੈ, ਉਹ ਵੀ ਬਹੁਤ ਜਲਦੀ ਹੀ ਲਾਗੂ ਹੋ ਜਾਣਾ ਵਾ। ਇਸ ਕਰਕੇ ਮਦਨ ਲਾਲ ਬੱਗਾ ਜੀ ਦੇ, ਚੌਧਰੀ ਸਾਹਿਬ ਦੇ ਜਿਹੜੇ ਕੰਮ ਕਰਾਏ ਹੋਏ ਨੇ, ਉਹਨਾਂ ਦੀ ਕੰਮਾਂ ਨੂੰ ਦੇਖਦੇ ਹੋਏ ਰਾਜਾ ਵੜਿੰਗ ਜੀ ਬੁਖਲਾ ਗਏ ਨੇ ਤੇ ਊਟ ਅਪਲੋਡ ਜਿਹੜੇ ਬਿਆਨ ਦੇ ਰਹੇ ਆ, ਉਹਨਾਂ ਤੋਂ ਹੀ ਜ਼ਾਹਿਰ ਹੋ ਰਿਹਾ ਕਿ ਲੁਧਿਆਣਾ ਨੌਰਥ ਦੇ ਵਿੱਚੋਂ ਪੱਪੀ ਪ੍ਰਾਸ਼ਰ ਬਹੁਤ ਵੱਡੀ ਲੀਡ ਦੇ ਵਿੱਚ ਜਿੱਤਣਗੇ।
ਜਸਵਿੰਦਰ ਜੱਸੀ ਜੀ, ਐਸਸੀ ਵਿੰਗ ਦੇ ਵਾਈਸ ਪ੍ਰੈਜ਼ੀਡੈਂਟ ਸਰਦਾਰ ਜਸਵਿੰਦਰ ਸਿੰਘ ਜੀ।
ਸਾਡੇ ਵਿੱਚ ਚੌਧਰੀ ਮਦਨ ਲਾਲ ਜੀ ਦੇ ਬੇਟੇ ਅਮਨ ਬੱਗਾ ਜੀ ਪਹੁੰਚ ਚੁੱਕੇ ਨੇ। ਅਸੀਂ ਤਹਿ ਦਿਲੋਂ
ਆ ਗਿਆ ਪੱਪੀ, ਹੋਰ ਕਿੱਥੇ ਲਾਣੀ ਹੈ? ਝਾੜੂ ਉੱਤੇ ਲਾਣੀ ਹੈ। ਪੱਪੀ ਪ੍ਰੈਸ਼ਰ ਜਿੰਦਾਬਾਦ, ਪੱਪੀ ਪ੍ਰੈਸ਼ਰ ਜਿੰਦਾਬਾਦ। ਨਵਜੋਤ ਮੈਡੀਕਲ ਸਟੋਰ ਤੋਂ ਸਰਦਾਰ ਬਲਵਿੰਦਰ ਸਿੰਘ ਜੀ ਪਹੁੰਚੇ ਨੇ। ਸਾਡੇ ਸਤਿਕਾਰਯੋਗ, ਮੇਰੇ ਬਹੁਤ ਹੀ ਹਰਮਨ ਪਿਆਰੇ ਸਤਿਕਾਰਯੋਗ ਅੰਕਲ ਚੁੰਨੀ ਲਾਲ ਜੀ ਪਹੁੰਚੇ ਨੇ। ਧੰਨਵਾਦ ਜੀ ਆਇਆਂ।
ਪੱਪੀ, ਸਾਡਾ ਭਰਾ ਅਸ਼ੋਕ ਪ੍ਰੈਸ਼ਰ ਪੱਪੀ ਜੀ ਆ ਗਏ ਆ। ਸਾਡਾ ਮਨੋਬਲ, ਸਾਡਾ ਹੌਸਲਾ ਵਧਾਉਣ ਚੌਧਰੀ ਮਦਨ ਲਾਲ ਬੱਗਾ ਜੀ ਨੇਤਾ।
ਆਰਾਮ ਨਾਲ, ਆਰਾਮ ਨਾਲ, ਸਾਰੇ ਧੱਕੇ ਨਾ ਮਾਰੋ ਪਲੀਜ਼।
ਆਰਾਮ ਨਾਲ, ਆਰਾਮ ਨਾਲ, ਕੋਈ
ਸਾਡੇ ਹਰਮਨ ਪਿਆਰੇ ਕੈਂਡੀਡੇਟ ਚੌਧਰੀ ਮਦਨ ਲਾਲ ਬੱਗਾ ਜੀ, ਅਸ਼ੋਕ ਪ੍ਰੈਸ਼ਰ ਪੱਪੀ ਜੀ, ਸਾਰੇ ਪਹੁੰਚੇ ਨੇ, ਧੰਨਵਾਦ ਕਰਦੇ ਆ। ਆਰਾਮ ਨਾਲ ਯਾਰ, ਧੱਕੇ ਨਾ ਮਾਰੋ। ਪੱਪੀ, ਸਤਿ ਸ਼੍ਰੀ ਅਕਾਲ।
ਭਰੀ ਪਈ ਹੈ, ਇੰਨਾ ਸਤਿਕਾਰ ਲੋਕਾਂ ਨੇ ਕੀਤਾ ਸ਼ਹਿਰ 'ਚ ਔਰ ਤੁਹਾਡਾ ਬੜਾ ਧੰਨਵਾਦ ਹੈ। ਤੁਸੀਂ ਬੜੇ ਕਾਫੀ ਦੇਰ ਤੋਂ ਗਰਮੀ 'ਚ ਬੈਠੇ ਇੰਤਜ਼ਾਰ ਕਰ ਰਹੇ ਸੀ। ਤੁਹਾਡਾ ਮੇਰੇ ਵੱਲ ਧੰਨਵਾਦ ਹੈ। ਮੇਰਾ ਇੱਕ ਇੱਕ ਰੋਮ ਤੁਹਾਡੇ ਕਰਜ਼ਦਾਰ ਹੈ। ਜਦੋਂ ਆਵਾਜ਼ ਮਾਰੋ, 24 ਘੰਟੇ ਹਾਜ਼ਰ। ਧੰਨਵਾਦ।
ਸਤਿ ਸ੍ਰੀ ਅਕਾਲ। ਸਤਿਗੁਰੂ ਜੀ ਰਾਮ
ਜੈ।
ਬਹੁਤ ਹੀ ਸਤਿਕਾਰਯੋਗ ਮਦਨ ਲਾਲ ਬੱਗੇ ਦੇ ਦੇਖਦੇ ਕੰਮਾਂ ਨੂੰ ਅੱਜ ਸਾਰੇ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਆ ਗਈ। ਜ਼ੋਰ ਨਾਲ ਤਾੜੀਆਂ ਲਾ ਦਿਓ ਇੱਕ ਵਾਰੀ।
ਪਾਰਟੀ
ਮਾਰ ਕੇ ਦੱਬ ਕੇ ਬੋਲੇ ਸੋ ਨਿਹਾਲ। ਧੰਨਵਾਦ, ਧੰਨਵਾਦ ਜੀ, ਧੰਨਵਾਦ।
ਅੱਜ ਚੌਧਰੀ ਮਦਨ ਲਾਲ ਵੱਡੇ ਭਾਈ ਬੱਗਾ ਜੀ ਦੀ ਕੌਂਸਟੀਚੁਐਂਸੀ ਦੇ ਵਿੱਚ ਆ ਰਿਹਾ ਰੋਡ ਸ਼ੋਅ ਔਰ ਸਾਰੀ ਕੌਂਸਟੀਚੁਐਂਸੀ ਦੇ ਲੋਕ, ਹਿੰਦੂ, ਮੁਸਲਿਮ, ਸਿੱਖ, ਈਸਾਈ ਆ, ਸਾਰੇ ਹੀ ਦੇਖੋ ਕਿਵੇਂ ਆਸ਼ੀਰਵਾਦ ਦੇ ਰਹੇ ਆ ਔਰ ਇਹਨਾਂ ਆਸ਼ੀਰਵਾਦ ਦੇ ਨਾਲ ਅੱਜ ਮੈਨੂੰ ਲੱਗਦਾ ਬਹੁਤ ਵੱਡੀ ਬਹੁਮਤ ਨਾਲ ਜਿੱਤ ਹਾਸਲ ਹੋ।
ਜੀ
ਤੁਸੀਂ ਆਓ ਇੱਥੇ ਜੀ।
ਕੱਲ ਕੇਜਰੀਵਾਲ ਸਾਹਿਬ ਵੀ ਆਏ ਸੀ ਕੱਲ ਦੇ।
ਔਰ ਧਨੌੜ ਸਾਹਿਬ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਸਾਡੇ ਸਾਰੇ ਪੰਜ ਜਿਹੜੀ ਟੀਮ ਹੈ ਜਿਨ੍ਹਾਂ ਨੇ ਬਿਲਕੁਲ ਆ ਕੇ ਇੱਥੇ ਕੰਮ ਕੀਤਾ, ਔਰ ਸਾਡੇ ਗੋਪੀ ਪ੍ਰਧਾਨ ਜੀ ਵੀ, ਸਾਡੇ ਇੱਕ ਨੰਬਰ ਵਾਰਡ ਸੁਨੀਲ ਜੀ ਵੀ, ਸੁਨੀਲ ਅਮਨੀ ਜੀ, ਸਾਰੇ ਜਿਹੜੇ ਸਾਥੀ ਪਹੁੰਚੇ, ਸਾਰਾ ਧੰਨਵਾਦ।
ਅੱਜ ਦਾ ਰੋਡ ਸ਼ੋਅ ਅਸੀਂ ਜੋਧੇਵਾਲ ਬਸਤੀ ਤੋਂ ਸਟਾਰਟ ਕਰਕੇ ਬਸਤੀ ਰੋਡ, ਸ਼ੇਖਿਆ ਰੋਡ, ਸ਼ਿਵਪੁਰੀ, ਕਾਰਾਬਾਰਾ, ਬਿੰਦਰਾ ਕਲੋਨੀ, ਬਹਾਦਰ ਕੇ ਰੋਡ ਔਰ ਇੱਕ ਨੰਬਰ ਵਾਰਡ ਸਾਰਾ ਹੀ ਅਸੀਂ ਆ ਕੇ ਬਾਜੀਗਰ ਬਸਤੀ ਦੇ ਵਿੱਚ ਸਮਾਪਤ ਕੀਤਾ।
ਔਰ ਸਾਡੇ ਸਾਥੀ ਮੱਖਣ ਜੀ
ਇੱਥੇ ਹਜ਼ਾਰਾਂ ਦੀ ਗਿਣਤੀ ਲੋਕਾਂ ਨੇ ਸਵਾਗਤ ਕੀਤਾ ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ, ਬਾਜੀਗਰ ਬਸਤੀ ਜਿੰਨੇ ਕਾਂਗਰਸੀ ਜੇ ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਹੈ।
ਦੇਖੋ ਗੋਪੀ ਦੀ ਸਾਰੀ ਟੀਮ ਆਈ ਆ, ਉਹਦੇ ਡੇਰੋਹਨ ਜੀ, ਨਿੰਮਾ ਜੀ, ਦੀਪੂ ਜੀ, ਅਮਨੀ ਜੀ, ਸੁਨੀਲ ਜੀ, ਸਾਰੇ ਜਿੰਨੇ ਸਾਥੀ ਆ ਸਾਰੇ ਆਏ, ਸਾਰਿਆਂ ਦਾ ਧੰਨਵਾਦ।
ਉਹਨਾਂ ਅੱਜ ਤੋਂ ਬਾਅਦ ਇੱਥੇ ਕੋਈ ਬੂਥ ਨਹੀਂ ਲੈਣਾ, ਕੋਈ ਕਾਂਗਰਸ ਪਾਰਟੀ ਦਾ ਨਾਂ ਨਹੀਂ ਲੈਣਾ। ਅੱਜ ਸਾਰਿਆਂ ਨੇ ਜਕਾਰੇ ਛੱਡ ਕੇ ਆਮ ਆਦਮੀ ਪਾਰਟੀ ਅਸ਼ੋਕ ਪ੍ਰੈਸ਼ਰ ਪੱਪੀ ਦੇ ਹੱਕ 'ਚ ਆਪਣੇ ਆਪ ਨੂੰ ਜੁਆਇਨ ਕਰਕੇ ਪਾਰਟੀ ਨੂੰ ਬਹੁਤ ਵੱਡਾ ਬਲ ਦਿੱਤਾ ਔਰ ਮੈਂ ਇਹਨਾਂ ਯਕੀਨ ਦੇਣਾ 24 ਘੰਟੇ ਵਾਸਤੇ ਹਾਜ਼ਰ ਹਾਂ, ਜੋ ਕੰਮ ਕਰਨਗੇ ਹੋਣਗੇ।
ਨਿਤਿਨ ਤਾਕੜੀ ਜੀ ਦਾ ਮਾਨ ਸਨਮਾਨ ਬਾਜੀਗਰ ਬਸਤੀ ਵੱਲੋਂ ਔਰ ਸਮਾਜ ਵੱਲੋਂ ਉਹਨਾਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਹੈਲੋ
ਸਰ, ਕੀ ਕਹਿਣਾ ਚਾਹੁੰਦੇ ਜਿਹੜੇ ਕਿ ਅੱਜ ਅਸ਼ੋਕ ਪ੍ਰੈਸ਼ਰ ਪੱਪੀ ਲੁਧਿਆਣੇ ਦੇ ਉਮੀਦਵਾਰ ਨੇ, ਕੇਜਰੀਵਾਲ ਸਾਹਿਬ ਵੀ ਕੱਲ੍ਹ ਦੇ ਆਏ ਹੋਏ ਸੀਗੇ ਤੇ ਭਗਵੰਤ ਮਾਨ ਸਾਹਿਬ ਪਹਿਲਾਂ ਆਏ।
ਠੀਕ ਆ, ਅਸੀਂ ਪੱਪੀ ਜੀ ਦੇ ਬਹੁਤ ਬਹੁਤ ਧੰਨਵਾਦੀ ਜਿਹਨੇ ਜੋ ਕਿ ਸਾਡੇ ਵਾਰਡ ਦੇ ਵਿੱਚ ਆਏ, ਔਰ ਚੌਧਰੀ ਮਦਨ ਲਾਲ ਬੱਗਾ ਜੀ ਦੇ ਵੀ ਬਹੁਤ ਧੰਨਵਾਦੀ ਜਿਨ੍ਹਾਂ ਨੇ ਇਲਾਕੇ ਦੇ ਵਿੱਚ ਆ ਕੇ ਮਾਨ ਸਨਮਾਨ ਵਧਾਇਆ ਔਰ ਇਲਾਕੇ ਦੀ ਡਿਵੈਲਪਮੈਂਟ ਕੀਤੀ ਆ।
मैं दिल्ली से विधायक गोकलपुर चौधरी कुमार अरविंद केजरीवाल जी का सिपाही हूँ। उनके आदेश से मैं यहाँ पर अशोक जी के समर्थन में इधर आया हूँ और ये कहने आया हूँ कि जिस तरह दिल्ली का विकास हुआ ऐसे ही विकास पंजाब का हुआ।
ਇਸ ਤਰ੍ਹਾਂ ਦੀ ਗੱਲ ਕੋਈ ਨਹੀਂ, ਪੂਰੇ ਵਾਰਡ ਦੇ ਵਿੱਚ 16 ਵਾਰਡਾਂ ਦੇ ਵਿੱਚ ਇੰਨੀ ਜ਼ੋਰ ਦੀ ਡਿਵੈਲਪਮੈਂਟ ਹੈਗੀ ਹੈ, ਪੁੱਛੋ ਨਾ ਤੁਸੀਂ।
अब हमें प्रदेश तो मजबूत होगा, लेकिन देश को मजबूत करने के लिए जो नीचे हम ताकतवर बनेंगे, ऊपर ताकतवर बने, दोनों एमएलए और एमपी मिलकर यदि काम करेंगे तो निश्चित तौर से डबल इंजन की सरकार चलेगी, डबल इंजन की सरकार चलेगी तो पंजाब का लुधियाने का निश्चित तौर से विकास होगा।
ਬਾਕੀ ਜਿਹੜੇ ਅਨਾਪ ਸ਼ਨਾਪ ਬੋਲਦੇ ਨੇ, ਜਿਹੜੇ ਲੋਕ ਅਨਾਪ ਸ਼ਨਾਪ ਬੋਲਦੇ ਨੇ, ਉਹਨਾਂ ਨੂੰ ਵੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਬੱਗਾ ਜੀ ਦੇ ਮੁਕਾਬਲੇ ਵਿੱਚ ਤੁਸੀਂ ਨਹੀਂ ਹੈਗੇ, ਬੱਗਾ ਜੀ ਦੇ ਮੁਕਾਬਲੇ ਵਿੱਚ ਨਹੀਂ। ਜੇ ਇੱਕ ਗੱਲ ਆ ਕੇ ਇਲਾਕੇ ਦੇ ਵਿੱਚ ਗਈ ਹੈ, ਅਸੀਂ ਵੀ ਧੌਣ ਦੇ ਵਿੱਚ ਗੋਡਾ ਦੇਣਾ ਜਾਣਦੇ ਹਾਂ, ਉਹਨਾਂ ਦੇ ਇਸ ਤਰ੍ਹਾਂ ਗੋਡਾ ਲਾਵਾਂਗੇ, ਵਾਰਡ ਦੇ ਵਿੱਚੋਂ ਅਸੀਂ ਭਜਾ ਕੇ ਛੱਡਾਂਗੇ।
और हमारा तो नारा है बिजली फ्री, पानी फ्री, शिक्षा फ्री, रोजगार फ्री। हम सब मिलकर देश की सेवा करना चाहते हैं और देश के लोकतंत्र को जिंदा रखना चाहते हैं, संविधान को हम उसको मजबूत करना चाहते हैं, उसी के लिए हम चाहते हैं।
ਜਿਨ੍ਹਾਂ ਨੇ ਉਸ ਦਿਨ ਅਰੋਸਮੈਂਟ ਕੀਤੀ ਸੀ ਕਾਂਗਰਸ ਦੇ ਨੁਮਾਇੰਦੇ ਨੇ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਉਹਦੀ ਇੰਨੀ ਜ਼ੁਰਤ ਵੀ ਨਹੀਂ।
ਸਭ ਕੀ ਕਹਿਣਾ ਚਾਹੁੰਦੇ ਅੱਜ ਅਰਵਿੰਦ ਕੇਜਰੀਵਾਲ ਜੀ ਕੱਲ੍ਹ ਪਰਸੋਂ ਵੀ ਆਏ ਹੋਏ ਸੀਗੇ, ਅੱਜ ਰੋਡ ਸ਼ੋਅ ਕੱਢਿਆ ਗਿਆ ਜਿੱਥੇ ਉਹ ਅਸ਼ੋਕ ਪ੍ਰੈਸ਼ਰ ਪੱਪੀ ਜੀ ਦੇ ਹੱਕ ਦੇ ਵਿੱਚ ਅੱਜ ਦੇਖਦੇ ਤੇ ਚੌਧਰੀ ਮਦਨ ਲਾਲ ਬੱਗਾ ਜੀ ਵਿਧਾਇਕ ਨੇ ਉਹਨਾਂ ਦੇ ਜੀ।
ਹਾਂਜੀ, ਅੱਜ ਰੋਡ ਸ਼ੋਅ ਕੱਢਿਆ ਗਿਆ ਆਪਣੇ ਸ਼ਿਵਪੁਰੀ ਤੋਂ ਹੁੰਦਾ ਹੋਇਆ ਸਬਜ਼ੀ ਮੰਡੀ, ਬਾਦੇਕੇ ਰੋਡ, ਭਾਰਤੀ ਕਲੋਨੀ ਤੋਂ ਬਾਅਦ ਆਪਣੇ ਬਸਤੀ ਬਾਜੀਗਰ ਜਾ ਕੇ ਇੱਕ ਬਹੁਤ ਵੱਡਾ ਜਲਸਾ ਕੀਤਾ ਗਿਆ, ਇਕੱਠ ਕੀਤਾ ਗਿਆ ਤੇ ਲੋਕਾਂ ਨੇ ਬਹੁਤ ਹੀ ਭਰਵਾਂ ਹੁੰਗਾਰਾ ਦਿੱਤਾ ਪੱਪੀ ਪਰਾਸ਼ਰ ਜੀ ਦੇ ਹੱਕ ਦੇ ਵਿੱਚ। ਲੋਕਾਂ ਨੇ ਪੂਰਾ ਜੋਸ਼ੋ ਖਰੋਸ਼ ਦੇ ਨਾਲ ਬਹੁਤ ਹੀ ਜ਼ਿਆਦਾ ਉਹਨਾਂ ਨੂੰ ਭਰਵਾਂ ਹੁੰਗਾਰਾ ਦਿੱਤਾ ਤੇ ਬਹੁਤ ਸਾਰੇ ਕਈ ਕਾਂਗਰਸੀ ਲੀਡਰ ਆਪਣੇ ਕਾਂਗਰਸ ਨੂੰ ਛੱਡ ਕੇ ਆਮ ਪਾਰਟੀ ਦੇ ਵਿੱਚ ਜੁਆਇਨਿੰਗ ਵੀ ਕੀਤੀ ਹੈ। ਘੱਟੋ ਘੱਟ 100 ਮੈਂਬਰ ਇੱਥੇ ਸਨ ਤੇ ਉਹਨਾਂ ਦੇ ਨਾਲ ਜਿਹੜੇ ਸਾਥੀ ਸਨ ਉਹ ਵੀ ਕਾਂਗਰਸ ਪਾਰਟੀ ਦੇ ਵਿੱਚ, ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹਨ। ਤੇ ਇਸ ਤੋਂ ਲੱਗਦਾ ਹੈ ਕਿ ਪੱਪੀ ਪਰਾਸ਼ਰ ਜੀ ਦੀ ਜਿੱਤ ਬਿਲਕੁਲ 100% ਪੱਕੀ ਹੈ। ਜਿਸ ਤਰ੍ਹਾਂ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਹੈ, ਇਹ ਜਿਹੜੀ ਪੰਜਾਬ ਦੀ ਜਿੱਤ 13-0 ਦੇ ਨਾਲ ਹੋਵੇਗੀ। 13 ਦੇ 13 ਐਮਪੀ ਜਿਹੜੇ ਹੈ ਮੈਂਬਰ ਪਾਰਲੀਮੈਂਟ ਬਣਨਗੇ ਤੇ ਉੱਥੇ ਪਾਰਲੀਮੈਂਟ ਦੇ ਵਿੱਚ ਜਾਣਗੇ।
ਤੁਸੀਂ ਕੀ ਕਹਿਣਾ ਚਾਹੁੰਦੇ ਆ ਜਿੱਥੇ ਅੱਜ ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਸਾਹਿਬ ਪਹੁੰਚੇ ਸੀਗੇ ਔਰ ਭਗਵੰਤ ਮਾਨ ਜੀ ਪਹਿਲਾਂ ਆਏ ਸੀਗੇ ਔਰ ਅੱਜ ਅਸ਼ੋਕ ਪ੍ਰੈਸ਼ਰ ਪੱਪੀ ਜੀ ਅੱਜ ਵਾਰਡ ਨੰਬਰ ਤੋਂ ਸਾਰਿਆਂ ਤੋਂ ਸ਼ੁਰੂ ਹੋ ਕੇ ਅੱਜ ਤੁਹਾਡੇ ਵਾਰਡ ਦੀ ਸਮਾਪਤੀ ਕੀਤੀ ਗਈ ਰੋਡ ਸ਼ੋਅ ਦੀ, ਕੀ ਕਹਿਣਾ ਚਾਹੁੰਦੇ ਹੋ?
ਵਾਰਡ ਨੰਬਰ 1 ਦੇ ਵਿੱਚ
ਕੱਲ ਜਿਹੜੇ ਕਿ ਅਮਿਤ ਸ਼ਾਹ ਵੀ ਬੀਜੇਪੀ ਦਾ ਹੋ ਕੇ ਗਏ ਇੱਥੇ, ਹਾਂਜੀ, ਔਰ ਕਾਂਗਰਸ ਦੇ ਆਗੂ ਵੀ ਹੋ ਕੇ ਗਏ ਔਰ ਰਵਨੀਤ ਬਿੱਟੂ ਵੀ ਆ ਗਿਆ, ਲੇਕਿਨ ਸਾਡੇ ਇਲਾਕੇ ਦੇ ਲੋਕਾਂ ਨੇ ਇਹਨਾਂ ਨੂੰ ਮੂੰਹ ਨਹੀਂ ਲਾਇਆ। ਉਹਨੂੰ ਪਤਾ ਕਿ ਇੱਥੇ ਦੀ ਜਿਹੜੀ ਸਰਕਾਰ ਆ, ਪੰਜਾਬ ਦੀ ਸਰਕਾਰ ਆ, ਔਰ ਨਾਰਥ ਦੇ ਵਿੱਚ ਐਮਐਲਏ ਮਦਨ ਲਾਲ, ਚੌਧਰੀ ਮਦਨ ਲਾਲ ਬੱਗਾ ਜੀ ਆ, ਜਿਹੜੇ ਕਿ ਸਾਡੇ ਸਰਮੌਰ ਨੇ, ਔਰ ਅਸੀਂ ਵਧੀਆ ਟੀਮ ਨਾਲ ਕੰਮ ਕਰ ਰਹੇ ਹਾਂ। 16 ਦੇ 16 ਜਿਹੜੇ ਵਾਰਡ ਆ, ਬੜੀ ਮਜ਼ਬੂਤੀ ਨਾਲ ਜਿਹੜਾ ਕੰਮ ਹੋ ਰਿਹਾ, ਔਰ ਅਸੀਂ ਨਾਰਥ ਦੇ ਵਿੱਚੋਂ ਪੱਪੀ ਜੀ ਨੂੰ ਜਿਤਾ ਕੇ ਭੇਜਾਂਗੇ ਔਰ ਲੁਧਿਆਣੇ ਦੇ ਵਿੱਚੋਂ ਪੱਪੀ ਜੀ ਨੰਬਰ 1 ਤੇ ਵੜਨਾ ਔਰ ਨੰਬਰ 1 ਤੇ ਹੀ ਆਉਣਗੇ। ਅਸੀਂ ਇਹਨਾਂ ਨੂੰ ਐਮਪੀ ਬਣਾ ਕੇ ਭੇਜਾਂਗੇ। ਇੱਥੋਂ ਘੱਟੋ ਘੱਟ 4500 ਵੋਟ ਸਾਡੇ ਵਾਰਡ ਦੇ ਵਿੱਚੋਂ, ਜਿਹੜੀ 4500 ਪਲੱਸ ਵੋਟ ਅਸੀਂ ਪਾ ਕੇ ਇੱਥੇ ਭੇਜਾਂਗੇ, ਔਰ ਸਾਰੇ ਲੋਕ ਤਿਆਰ ਬੈਠੇ ਨੇ, 1 ਤਰੀਕ ਦੀ ਉਡੀਕ ਕਰਦੇ ਨੇ। ਜਿਸ ਦਿਨ 1 ਤਰੀਕ ਆ ਗਈ, ਉਹਦੇ ਨਾਲ ਵੱਡੇ ਪੈਮਾਨੇ ਤੇ ਜਿਤਾ ਕੇ ਭੇਜਾਂਗੇ ਜੀ।
ਇਹ ਕਿੱਦਾਂ ਲੱਗਦਾ ਜਿਵੇਂ ਤੁਸੀਂ ਸਰਕਲ ਪ੍ਰਧਾਨ ਹੋ, ਬਹੁਤ ਸਾਰੇ ਵਾਰਡ ਤੁਹਾਡੇ ਅੰਡਰ ਪੈਂਦੇ ਨੇ, ਉਹ ਸਾਰੇ ਵਾਰਡਾਂ 'ਚੋਂ ਕੀ ਬਣੇਗਾ?
ਹਾਂਜੀ, ਦੇਖੋ ਜੀ, ਸਾਨੂੰ ਜਿਹੜੇ ਵਾਰਡਾਂ ਨੇ ਮੈਨੂੰ ਲਾਇਆ ਵਾ, ਬਲਾਕ ਪ੍ਰਧਾਨ ਲਾਇਆ, ਔਰ ਵਾਰਡਾਂ 'ਚ ਅਸੀਂ ਮੀਟਿੰਗਾਂ ਕੀਤੀਆਂ, ਡੋਰ ਟੂ ਡੋਰ ਗਏ ਆ, ਬਾਰ-ਬਾਰ ਲੋਕਾਂ ਨੂੰ ਜਾਗਰਤ ਕੀਤਾ। ਭਾਈ ਦੇਖੋ, ਜਿਹੜੀ ਬਿਜਲੀ ਦਾ ਬਿੱਲ ਮੁਫਤ ਹੋ ਗਿਆ, ਫ੍ਰੀ ਹੋ ਗਿਆ, ਜਿਹੜਾ ਕਿ ਆਮ ਆਦਮੀ ਦੇ ਉੱਤੇ ਬੋਝ ਪੈਂਦਾ ਸੀ, 2-3 ਹਜ਼ਾਰ ਰੁਪਏ ਦਾ ਬੋਝ ਪੈਂਦਾ ਸੀਗਾ, ਉਹ ਬਿੱਲ ਮਾਫ ਹੋ ਗਿਆ। ਹਾਂਜੀ, ਉਸ ਤੋਂ ਬਾਅਦ ਹੈਲਥ, ਜਿਹੜੇ ਹੈਲਥ ਦੇ ਜਿਹੜੇ ਕਲੀਨਿਕ ਖੁੱਲ੍ਹੇ ਆ, ਆਮ ਆਦਮੀ ਕਲੀਨਿਕ ਖੁੱਲ੍ਹੇ ਆ, ਉਹ ਕਲੀਨਿਕਾਂ ਵਿੱਚ ਗਰੀਬ ਆਦਮੀ ਨੂੰ ਜਿਹੜੀ 1000, 1200, 1500 ਦੀ ਦਵਾਈ ਮਹੀਨੇ ਦੀ ਆਉਂਦੀ ਸੀ, ਉਹ ਉੱਥੇ ਫ੍ਰੀ, ਟੈਸਟ ਫ੍ਰੀ ਹੋ ਰਹੇ ਨੇ। ਇਸ ਕਰਕੇ ਹੈਲਥ ਬਾਰੇ ਵੀ ਬਹੁਤ ਵਧੀਆ ਹੋ ਗਿਆ। ਔਰ ਡਿਵੈਲਪਮੈਂਟ ਦੇ ਕੰਮ ਜਿਹੜੇ ਆ, ਡਿਵੈਲਪਮੈਂਟ ਦੇ ਕੰਮ ਤਾਂ ਸਾਰੇ ਵਾਰਡਾਂ ਦੇ ਵਿੱਚ, ਜਿਹੜੇ 16 ਦੇ 16 ਵਾਰਡ ਆ ਨੌਰਥ ਦੇ, ਉਹਦੇ ਵਿੱਚ ਬਹੁਤ ਵੱਡੇ, ਕਿਉਂ ਮੈਂ ਤਾਂ ਬੱਗਾ ਜੀ ਨਾਲ ਜਾਂਦਾ ਰਹਿੰਦਾ ਔਰ ਬੱਗਾ ਜੀ ਨਾਲ ਰਹੀਦਾ ਵਾ, ਇਸ ਕਰਕੇ ਬਹੁਤ ਪੈਮਾਨੇ ਵੱਡੇ ਤੇ ਜਿੱਤ ਹੋਏਗੀ ਇੱਥੋਂ। ਲੁਧਿਆਣੇ ਸ਼ਹਿਰ ਦੇ ਵਿੱਚ ਪੱਪੀ ਨੰਬਰ 1 ਤੇ ਰਹੇਗਾ ਔਰ ਸਾਰੇ ਭੱਜ ਜਾਣਗੇ, ਸਾਰੇ ਭੱਜ ਜਾਣਗੇ ਜਿਹੜੇ ਦੂਜੇ ਕੈਂਡੀਡੇਟ ਆ। ਤੁਸੀਂ ਦੇਖ ਲਿਓ ਵੀ ਜਿਹੜਾ ਗਿੱਦੜਬਾਹੇ ਤੋਂ ਆਇਆ, ਚਾਹੇ ਰਵਨੀਤ ਬਿੱਟੂ ਆ ਜਿਹੜਾ ਕਾਂਗਰਸ ਛੱਡ ਕੇ ਬੀਜੇਪੀ 'ਚ ਚਲਾ ਗਿਆ, ਇਹਨਾਂ ਨੂੰ ਪਤਾ ਅਸੀਂ ਜਿੱਤਣਾ ਹੈ ਨਹੀਂ, ਡਰਾਮੇਬਾਜ਼ੀ ਕਰੀ ਚਲੋ। ਪੱਪੀ ਦੀ ਜਿੱਤ ਯਕੀਨੀ ਲੋਕਾਂ ਨੇ ਬਣਾ ਦਿੱਤੀ ਹੈ।
ਕਿ ਅਸ਼ੋਕ ਪ੍ਰੈਸ਼ਰ ਪੱਪੀ ਜੀ ਅੱਜ ਤੁਹਾਡੇ ਵਾਰਡ 'ਚ ਆ ਕੇ ਸਮਾਪਤੀ ਹੋਈ।
ਦੇਖੋ ਜੀ, ਇਹ ਬਾਜੀਗਰ ਬਸਤੀ ਜਿਹੜੀ ਵਾਰਡ ਨੰਬਰ 1 ਦੀ ਆ, ਇਹਦਾ ਵੈਸੇ ਵੀ ਆਸ਼ੀਰਵਾਦ ਬਹੁਤ ਆ ਔਰ ਅਸ਼ੋਕ ਪ੍ਰੈਸ਼ਰ ਪੱਪੀ ਜਿਹੜੇ ਆ ਗਏ ਆ, ਇਹ ਇਹਨਾਂ ਦਾ ਅਸੀਂ ਬਹੁਤ ਧੰਨਵਾਦ ਪਹਿਲਾਂ ਤਾਂ ਕੀਤਾ ਆ। ਚੌਧਰੀ ਮਦਨ ਲਾਲ ਬੱਗਾ ਜੀ ਨੇ ਪਹਿਲੀ ਗੱਲ ਤਾਂ ਇਹਨਾਂ ਨੂੰ ਮੈਸੇਜ ਇਹ ਗੱਲ ਆਉਣ ਦੀ ਲੋੜ ਨਹੀਂ ਸੀ। ਕਿਉਂ ਕਹਿ ਰਹੇ ਆ? ਕਿਉਂਕਿ ਚੌਧਰੀ ਮਦਨ ਲਾਲ ਬੱਗਾ ਜੀ ਨੇ ਵਿਕਾਸ ਹੀ ਇੱਥੇ ਬਹੁਤ ਕੀਤਾ ਆ। ਕਿਉਂਕਿ ਅਸੀਂ ਇਹ ਵਿਸ਼ਵਾਸ ਇਹਨਾਂ ਨੂੰ ਦਵਾਇਆ, ਬਾਜੀਗਰ ਬਸਤੀ ਦੀ ਇੱਕ ਇੱਕ ਵੋਟ ਜਿਹੜੀ ਹੈਗੀ ਆ ਉਹ ਅਸੀਂ ਅਸ਼ੋਕ ਪ੍ਰੈਸ਼ਰ ਪੱਪੀ ਜੀ ਨੂੰ ਪਾਵਾਂਗੇ।